ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਤੱਕ ਜਿਹੜੀ ਆ ਇਹ ਜੋੜਦੀ ਆ। ਅਸੀਂ ਸਾਢੇ ਤੇਈ ਕਰੋੜ ਰੁਪਇਆ ਇਹਦੇ ਵਾਸਤੇ ਮਨਜ਼ੂਰ ਕੀਤਾ ਸੀਗਾ। ਲਗਭਗ ਵੀਹ ਕਿਲੋਮੀਟਰ ਦੀ ਇਹ ਸੜਕ ਆ ਔਰ ਲਗਭਗ ਇਹਦਾ ਕੰਮ ਜਿਹੜਾ ਆ ਉਹ ਕੰਪਲੀਟ ਹੋ ਚੁੱਕਾ ਆ। ਥੋੜਾ ਜਿਹਾ ਚੰਕ ਜਿਹੜਾ ਅੱਗੇ ਆ, ਉਹਦੇ ਤੇ ਕੰਮ ਜਿਹੜਾ ਉਹ ਚੱਲ ਰਿਹਾ। ਔਰ ਖਾਸ ਤੌਰ ਤੇ ਅੱਜ ਅਸੀਂ ਇਹਦੀ ਅ, ਜਿਹੜੀ ਆ ਉਹ ਅ, ਕਿੰਨੇ ਐਮਐਮ ਦੀ ਜਿਹੜੀ ਪੀਸੀ ਸੀਗੀ ਉਹ ਪਾਈ ਆ, ਪੰਜਾਹ ਐਮਐਮ ਦੀ ਅ, ਜਿਹੜੀ ਪੀਸੀ ਪਾ ਕੇ ਇਹਨੂੰ ਮਜ਼ਬੂਤੀ ਨਾਲ ਜਿਹੜਾ ਬਣਾਇਆ। ਔਰ ਮੈਂ ਇੱਕ ਗੱਲ ਜਿਹੜੀ ਇੱਥੇ ਦੇਖੀ ਆ ਜੀ, ਉਹ ਇਹ ਆ ਕਿ ਜਿਹੜੇ ਬਰਮ ਨੇ ਇੱਕ ਇੱਕ ਮੀਟਰ ਦੇ ਛੱਡੇ, ਉਹ ਬਰਮ ਨਹੀਂ ਹੈਗੇ ਇੱਥੇ ਨਾਲ, ਜਿਹੜੀ ਚੀਜ਼ ਦੇਖਣ ਦੇ ਵਿੱਚ ਆ ਰਹੀ ਆ। ਔਰ ਇਹਨੂੰ ਜਿੰਨਾ ਜਲਦੀ ਹੋ ਸਕਦਾ ਹੈ, ਕਿਉਂਕਿ ਸੜਕ ਬਣਾਉਣ ਦਾ ਕੋਈ ਫਾਇਦਾ ਨਹੀਂ ਓਨਾ ਚਿਰ ਤੱਕ ਜੇ ਲਾਗੇ ਬਰਮ ਨਹੀਂ ਹੈਗੇ, ਨਹੀਂ ਤੇ ਇਹ ਸੜਕ ਜਿਹੜੀ ਆ ਫੇਰ ਟੁੱਟ ਜੂਗੀ। ਸੋ ਦੋਨਾਂ ਪਾਸੇ ਤੇ ਇੱਕ ਇੱਕ ਮੀਟਰ ਦਾ ਬਰਮ ਜਿਹੜਾ ਨਾ, ਉਹਨੂੰ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਉਹਨੂੰ ਵੀ ਨਾਲ ਜਿਹੜਾ ਆ ਉਹ ਪੂਰਾ ਕਰੋ। ਔਰ ਬਾਕੀ ਅ, ਮਜ਼ਬੂਤੀ ਜਿਹੜੀ ਆ ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਜਿਸ ਤਰ੍ਹਾਂ ਵੀ ਜਿਸ ਤਰ੍ਹਾਂ ਸਾਢੇ ਤੇਈ ਕਰੋੜ ਰੁਪਏ ਇਹਦੇ ਵਾਸਤੇ ਮਨਜ਼ੂਰ ਆ, ਕਿੰਨਾ ਪੈਸਾ ਹੁਣ ਤੱਕ ਖਰਚ ਹੋ ਚੁੱਕਾ? ਬਾਰਾਂ ਕਰੋੜ ਰੁਪਏ ਅਜੇ ਤੱਕ ਲੱਗਿਆ। ਤੁਸੀਂ ਇਹਨੂੰ ਆ ਜਿਹੜੀ ਪੀਸੀ ਕਦੋਂ ਤੱਕ ਕੰਪਲੀਟ ਕਰ ਦੋਗੇ? ਦਸ ਦਿਨ ਦੇ ਵਿੱਚ, ਤੀਹ ਤੀਹ ਤੱਕ ਕਰ ਦੋਗੇ? ਤੀਹ ਤੱਕ ਇਹਦੀ ਪੀਸੀ ਜਿਹੜੀ ਇਹਨੂੰ ਕੰਪਲੀਟ ਕਰੋ ਔਰ ਬਰਮ ਜਿਹੜੇ ਆ ਇਹ ਜ਼ਰੂਰ ਅ, ਜਿਹੜੇ ਆ ਆਲੇ ਦੁਆਲੇ ਬਣਾਓ।